ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ, ਖੇਤੀ ਡਾਕਟਰ ਜਿਹੜਾ ਚੈਨਲ, ਯੂਟਿਊਬ ਚੈਨਲ ਆਪਣਾ, ਉੱਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਆਪਾਂ ਖੜ੍ਹੇ ਆ, 17-18 ਦਾ ਖੇਤ ਹੈ, ਬਿਲਕੁਲ ਨਿਸਾਰੇ ਦੇ ਆ, ਕੁਝ ਵਿੱਚੋਂ ਨਿਸਰ ਗਿਆ ਬੂਟਾ ਤੇ ਕੁਝ ਵਿੱਚ ਬੂਰ ਪਿਆ ਹੋਇਆ ਥੋੜ੍ਹਾ ਬਹੁਤ, ਠੀਕ ਹੈ ਜੀ। ਇਸ ਅਵਸਥਾ ਦੇ ਵਿੱਚ ਜੇਕਰ ਜਦੋਂ ਝੋਨਾ ਆ ਜਾਂਦਾ ਨਾ, ਉਦੋਂ ਤੁਸੀਂ ਤੇਲੇ ਦਾ ਜਿਹੜਾ ਧਿਆਨ ਰੱਖਣਾ ਕਿ ਤੇਲੇ ਦਾ ਜਿਹੜਾ ਬਚਾਅ ਰਵੇ। ਕਾਲਾ ਤੇਲਾ ਵੇਖੋ ਜੇ ਆ ਜਾਂਦਾ ਤੇ 2-4 ਦਿਨਾਂ ਦੇ ਵਿੱਚ ਹੀ ਨੁਕਸਾਨ ਕਰ ਜਾਂਦਾ। ਤੇ ਆਹ ਵੇਖੋ ਬੂਰ ਵਾਲੀ ਫਸਲ ਵੇਖ ਲਓ, ਆਹ ਜਿੱਦਾਂ ਬੂਰ ਪਿਆ ਆ। ਤੇ ਤੇਲੇ ਦਾ ਧਿਆਨ ਰੱਖਣਾ ਤੇ ਇੱਕ ਸ਼ੀਥ ਬਲਾਈਟ ਦਾ ਧਿਆਨ ਰੱਖਣਾ ਤੇ ਇੱਕ ਲੰਬ ਦਾ ਧਿਆਨ ਰੱਖਣਾ, ਇਹ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਤੁਸੀਂ। ਜਿਵੇਂ ਕਿ ਸ਼ੀਥ ਬਲਾਈਟ ਤੁਸੀਂ ਦੇਖ ਰਹੇ ਹੋ ਕਿ ਆਹ ਬੂਟੇ ਦੇ ਵਿੱਚ ਸ਼ੁਰੂ ਹੋਈ ਆ, ਠੀਕ ਹੈ ਜੀ। ਆਪਣਾ ਖੇਤਾਂ ਦਾ ਜਿਹੜਾ ਆਲਾ ਦੁਆਲਾ ਹੈ, ਉਹ ਸਾਫ਼ ਰੱਖੋ। ਜਿੰਨਾ ਇਹ ਸਾਫ਼ ਰੱਖੋਗੇ, ਉਨੀ ਸ਼ੀਥ ਬਲਾਈਟ ਜਿਹੜੀ ਘੱਟ ਆਏਗੀ, ਠੀਕ ਹੈ ਜੀ। ਤੇ ਖੇਤਾਂ ਨੂੰ ਇਸ ਸਮੇਂ ਜਿਹੜੀ ਪਾਣੀ ਦੀ ਕਾਫੀ ਵੱਧ ਲੋੜ ਹੁੰਦੀ ਆ। ਜਦੋਂ ਤੁਹਾਡਾ ਥੋੜ੍ਹਾ ਪਕਿਆਈ ਵਾਲੇ ਪਾਸੇ ਨੂੰ ਤੁਰ ਪੈਂਦਾ, ਥੋੜ੍ਹੀ ਲਲਕੀ ਫੜਨਾ ਸ਼ੁਰੂ ਕਰ ਦਿੰਦਾ, ਉਦੋਂ ਤੁਸੀਂ ਪਾਣੀ ਬੰਦ ਕਰਨਾ। ਉਨੀ ਦੇਰ ਤੱਕ ਤੁਸੀਂ ਪਤਲਾ ਪਤਲਾ ਜਿਹੜਾ ਪਾਣੀ ਜਿਹੜਾ ਦੇਈ ਜਾਣਾ। ਜਦੋਂ ਪਤਲਾ ਪਤਲਾ ਪਾਣੀ ਦਿੰਦੇ ਰਹੋਗੇ, ਉਹ ਪਾਣੀ ਜਿਹੜਾ ਥੱਲੇ ਉਹ ਮੁੱਢਾਂ ਤੋਂ ਲੈ ਕੇ ਦਾਣੇ ਤੱਕ ਜਿਹੜਾ ਦਾਣਾ ਜਿਹੜਾ ਬਣਦਾ, ਇਹਦੇ ਵਿੱਚ ਜਿਹੜਾ ਦੁੱਧ ਆ ਭਰਨਾ, ਉਹ ਪਾਣੀ ਦੇ ਨਾਲ ਇਹ ਤੇ ਦੁੱਧ ਜਿਹੜਾ ਜ਼ਿਆਦਾ ਵਜ਼ਨਦਾਰ ਭਰੇਗਾ। ਜਦੋਂ ਵਜ਼ਨਦਾਰ ਭਰੇਗਾ ਤੇ ਆਟੋਮੈਟਿਕਲੀ ਦਾਣਾ ਜਿਹੜਾ ਵਜ਼ਨਦਾਰ ਬਣੇਗਾ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਣਾ ਤੇ ਤੇਲੇ ਦਾ ਖਾਸ ਕਰਕੇ ਧਿਆਨ ਰੱਖਣਾ ਕਿ ਤੇਲਾ ਅਟੈਕ ਨਾ ਕਰੇ। ਜੇ ਤੇਲੇ ਦਾ ਅਟੈਕ ਤੇ ਦਿਸਦਾ ਹੈ ਤੇ ਤੁਸੀਂ ਪਾਈਮੈਟ੍ਰੋਜਿਨ ਜਿਹੜੀ ਦਵਾਈ ਆਉਂਦੀ ਹੈ, 120 ਗ੍ਰਾਮ ਕਿੱਲੇ ਦੇ ਹਿਸਾਬ ਨਾਲ ਤੁਸੀਂ ਉਹਦਾ ਛਿੜਕਾਅ ਕਰਨਾ, ਠੀਕ ਹੈ ਜੀ, ਜਿਸ ਨਾਲ ਕਿ ਤੇਲਾ ਜਿਹੜਾ ਉੱਥੇ ਦਾ ਉੱਥੇ ਕੰਟਰੋਲ ਹੋ ਜੇ। ਪਾਣੀ ਸਪਰੇਅ ਦੇ ਵਿੱਚ ਜਿਹੜਾ ਲਗਾਉਣਾ ਹੈ, ਘੱਟ ਤੋਂ ਘੱਟ 150, ਵੱਧ ਤੋਂ ਵੱਧ ਤੁਸੀਂ 200 ਲੀਟਰ ਤੱਕ ਲਗਾ ਸਕਦੇ ਹੋ। ਇਸ ਚੀਜ਼ ਦਾ ਧਿਆਨ ਰੱਖਣਾ। ਜੇਕਰ ਸ਼ੀਥ ਬਲਾਈਟ ਆਉਂਦੀ ਆ ਤੇ ਜਾਂ ਸ਼ੀਥ ਬਲਾਈਟ ਦਾ ਅਟੈਕ ਤੇ ਹੈਗਾ, ਤੇ ਨਾਲ ਤੁਸੀਂ ਕ੍ਰੋਕੋਡਾਈਲ ਜਿਹੜੀ ਆ ਉਹ ਕਿੱਲੇ ਦੀ ਤੁਸੀਂ ਨਾਲ ਪਾ ਸਕਦੇ ਹੋ, 200 ml ਕਿੱਲੇ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਲੰਬ ਵਾਸਤੇ ਖਾਸ ਕਰਕੇ ਵੇਖੋ ਕਿ ਐਂਟੀਬਾਇਓਟਿਕ ਹੀ ਕੰਮ ਕਰਦਾ, ਤੇ ਲੰਬ ਦੇ ਉੱਤੇ ਮਾੜਾ ਮੋਟਾ ਜਿਹਾ ਦੇਖੋ ਟੀਕੇ ਜਿਹੜੇ ਆਉਂਦੇ ਨਾ ਸਟ੍ਰੈਪਟੋਸਾਈਕਲਿਨ ਦੇ, ਉਹ ਦੋ ਜਾਂ ਤਿੰਨ ਟੀਕੇ ਜਿਹੜੇ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਇਹਦੇ ਨਾਲ ਹੀ ਮਿਕਸ ਹੋ ਜਾਣਗੇ, ਸਪਰੇਅ ਹੋ ਜਾਣਗੇ। ਪਾਣੀ 150 ਤੋਂ 200 ਲੀਟਰ ਜਿਹੜਾ ਹੈ ਸਪਰੇਅ ਦੇ ਵਿੱਚ ਲਾਉਣਾ। ਤੇ ਖਾਸ ਕਰਕੇ ਤੇਲੇ ਦਾ ਧਿਆਨ ਰੱਖਣਾ ਕਿ ਤੇਲਾ ਜਿਹੜਾ ਉਹ ਆ ਜਾਂਦਾ ਨਾ, ਤੇ ਤੇਲਾ ਇੱਕ ਦੋ ਦਿਨਾਂ 'ਚ ਕੀ ਤਿੰਨਾਂ ਚੌਹਾਂ ਦਿਨਾਂ 'ਚ ਹੀ ਖਾਸ ਕਰਕੇ ਫਸਲ ਦਾ ਜਿਹੜਾ ਖਤਮ ਕਰ ਜਾਂਦਾ, ਫਸਲ ਦਾ ਨੁਕਸਾਨ ਇੰਨਾ ਕੁ ਕਰ ਜਾਂਦਾ ਕਿ ਬਾਅਦ 'ਚ ਰਿਕਵਰ ਨਹੀਂ ਹੁੰਦੀ ਫਸਲ, ਠੀਕ ਹੈ ਜੀ। ਤੇ ਤੇਲੇ ਦਾ ਖਾਸ ਕਰਕੇ ਧਿਆਨ ਰੱਖਿਓ ਵੀਰ ਭਰਾਵੋ। ਜੇਕਰ ਤੇਲਾ ਤੁਹਾਨੂੰ ਕਿਸੇ ਖੇਤ 'ਚ ਦਿਖਦਾ ਹੈ ਤੇ ਉਹਦੀ ਨਾਲ ਦੀ ਨਾਲ ਹੀ ਰੋਕਥਾਮ ਜਿਹੜੀ ਆ ਪਾਈਮੈਟ੍ਰੋਜਿਨ ਸਪਰੇਅ ਦੇ ਨਾਲ ਜਿਹੜੀ ਉਹ ਕੀਤੀ ਜਾ ਸਕਦੀ ਹੈ, ਠੀਕ ਹੈ ਜੀ। ਜੇਕਰ ਫਸਲ ਤੁਹਾਡੀ ਬੂਰ ਦੇ ਉੱਤੇ ਆ, ਠੀਕ ਹੈ ਜੀ, ਜਿਵੇਂ ਕਿ ਆਹ ਬੂਰ ਦੇ ਉੱਤੇ ਬੂਟਾ, ਦਾਣੇ ਬੂਰ ਦੇ ਉੱਤੇ ਪਏ ਨੇ, ਮੁੰਜਰ ਦੇ ਉੱਤੇ ਬੂਰ ਪਿਆ, ਇਸ ਸਿਚੁਏਸ਼ਨ 'ਚ ਕੀ ਕਰਨਾ ਤੁਸੀਂ ਕਿ ਇੱਕ ਤੇ ਨੋਜ਼ਲ ਥੋੜ੍ਹੀ ਜਿਹੀ ਮੰਨ ਲਓ ਕਿ ਥੋੜ੍ਹੀ ਜਿਹੀ, ਮਤਲਬ ਕਿ ਅੱਧਾ ਕੁ ਫੁੱਟ ਚੁੱਕ ਕੇ ਰੱਖਣੀ ਆ ਸਪਰੇਅ ਕਰਨ ਲੱਗਿਆਂ। ਤੇ ਕੋਸ਼ਿਸ਼ ਕਰਨੀ ਹੈ ਕਿ ਜਿਹੜੀ ਸਪਰੇਅ ਕੀਤੀ ਜਾਵੇ ਉਹ 3 ਵਜੇ ਤੋਂ ਬਾਅਦ ਕੀਤੀ ਜਾਵੇ, ਦੁਪਹਿਰ ਦੇ 3 ਵਜੇ ਤੋਂ ਬਾਅਦ, ਕਿਉਂਕਿ ਜਿਹੜਾ ਪੋਲੀਨੇਸ਼ਨ ਦੀ ਪ੍ਰਕਿਰਿਆ ਹੁੰਦੀ ਹੈ ਉਹ 12 ਤੋਂ 2 ਜਾਂ 3 ਤੱਕ, ਵੱਧ ਤੋਂ ਵੱਧ 3 ਤੱਕ ਹੋ ਜਾਂਦੀ ਆ। 3 ਵਜੇ ਤੋਂ ਬਾਅਦ ਜਿਹੜੀ ਉਹ ਸਪਰੇਅ ਜਿਹੜੀ ਕੀਤੀ ਜਾਵੇ, ਪੋਲੀਨੇਸ਼ਨ ਦੀ ਪ੍ਰਕਿਰਿਆ ਹੋਣ ਤੋਂ ਬਾਅਦ, ਯਾਨੀ ਕਿ ਦਾਣਾ ਬਣਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਜਦੋਂ ਦਾਣੇ ਦਾ ਮੂੰਹ ਖੁੱਲ੍ਹਦਾ, ਉਸ ਪ੍ਰਕਿਰਿਆ ਵਿੱਚ ਨਾ ਸਪਰੇਅ ਕੀਤੀ ਜਾਵੇ। ਠੀਕ ਹੈ ਜੀ। ਉਸ ਪ੍ਰਕਿਰਿਆ ਸਪਰੇਅ ਕਰਾਂਗੇ ਤੇ ਤੁਹਾਡਾ ਦਾਣੇ ਦਾ ਜਿਹੜਾ ਨੁਕਸਾਨ ਹੋਏਗਾ, ਠੀਕ ਹੈ ਜੀ, ਨੁਕਸਾਨ ਹੋਏਗਾ, ਝਾੜ ਦੇ ਰੂਪ ਦੇ ਵਿੱਚ ਨੁਕਸਾਨ ਕਰੇਗਾ। ਤੇ ਕੋਸ਼ਿਸ਼ ਕਰੋ ਕਿ 3 ਵਜੇ ਤੋਂ ਬਾਅਦ ਜਿਹੜੀ ਸਪਰੇਅ ਕੀਤੀ ਜਾਵੇ। ਸੋ ਕਿਸਾਨ ਵੀਰਾਂ ਨੂੰ ਫੇਰ ਤੋਂ ਦੁਬਾਰਾ ਤੋਂ ਬੇਨਤੀ ਹੈ ਕਿ ਤੇਲੇ ਦਾ ਖਾਸ ਧਿਆਨ ਰੱਖਿਆ ਜਾਵੇ। ਜਿੱਥੇ ਤੇਲਾ ਅਟੈਕ ਕਰਦਾ, ਉੱਥੇ ਉਹਦੀ ਰੋਕਥਾਮ ਜਿਹੜੀ ਤੁਸੀਂ ਸਮੇਂ ਸਿਰ ਕਰ ਸਕੋ। ਠੀਕ ਹੈ ਜੀ। ਸ਼ੀਥ ਬਲਾਈਟ ਜੇਕਰ ਹੈਗੀ ਆ ਤੇ ਫਿਰ ਨਾਲ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਜੇ ਲੰਬ ਦਾ ਸ਼ਿਕਾਇਤ ਤੁਹਾਨੂੰ ਲੱਗਦੀ ਹੈ ਕਿਤੇ ਪੱਤੇ ਦੇ ਉਤਲੀਆਂ ਨੋਕਾਂ ਜੇ ਸੁੱਕਦੀਆਂ ਨੇ, ਤੇ ਉਹ ਤੁਸੀਂ ਲੰਬ ਵਾਲੀ ਵੀ ਟੀਕੇ ਜਿਹੜੇ ਸਟ੍ਰੈਪਟੋਸਾਈਕਲਿਨ ਦੇ ਨਾਲ ਪਾ ਸਕਦੇ ਹੋ। ਠੀਕ ਹੈ ਜੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਹੁਣ ਜਿਹੜੀ ਲਗਭਗ 11, 21, 17, 18 ਫਸਲ ਆ, ਉਹ ਤਕਰੀਬਨ ਜਿਹੜੀ ਸਟੇਜ ਤੇ ਮੈਂ ਦਿਖਾ ਰਿਹਾ ਵੀਡੀਓ ਵਿੱਚ, ਇਸੇ ਸਟੇਜ ਦੇ ਵਿੱਚ ਲਗਭਗ ਹੈਗੀ ਆ। ਜਿਹੜੀ ਅਗੇਤਰੀ ਹੋ ਸਕਦੀ ਹੈ, ਹੋ ਸਕਦਾ ਪੱਕਣ ਕਿਨਾਰੇ ਹੋਵੇ, ਪਰ ਜਿਹੜੀ ਥੋੜ੍ਹੀ ਜਿਹੀ ਪਛੇਤਰੀ ਆ, ਉਹ ਐਸ ਸਟੇਜ ਦੇ ਵਿੱਚ ਹੈਗੀ ਆ, ਇਸੇ ਸਿਚੁਏਸ਼ਨ 'ਚ ਆ। ਠੀਕ ਹੈ ਜੀ। ਕੁਝ ਬੂਰ ਝੜ ਚੁੱਕਾ ਹੈ ਤੇ ਕੁਝ ਬੂਰ ਝੜਨ ਵਾਲਾ, ਜਿਵੇਂ ਕਿ ਆਹ ਬੂਰ ਦੇਖ ਰਹੇ ਹੋ। ਠੀਕ ਹੈ ਜੀ। ਤੋ ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ। ਧੰਨਵਾਦ ਕਿਸਾਨ ਵੀਰੋ।